ਜੀ ਮੈਂ ਗੱਲ ਕਰਾਂ ਲੁਧਿਆਣਾ ਸ਼੍ਰੀ ਅਮਰਸਰ ਸਾਹਿਬ ਜਲੰਧਰ ਪਟਿਆਲਾ ਮੈਨੂੰ ਹੈਰਾਨਗੀ ਹੋਈ ਹੈ ਕਿ ਪਹਿਲੀ ਵਾਰ ਤਾਂ ਹੀ ਆਮ ਆਦਮੀ ਪਾਰਟੀ ਜੜੀ ਉਹ ਪੱਜਰੀ ਇਲੈਕਸ਼ਨ ਤੋਂ ਇਹ ਪਤਾ ਲੱਗਿਆ ਵੀ ਇੱਕ ਪਟਿਆਲੇ ਜਿੱਥੇ ਕੀ ਹਜੇ ਬਹੁਤ ਇਲੈਕਸ਼ਨ ਹੋਈ ਵੀ ਹੈ ਤੱਕਾ ਉੱਥੇ ਹੋਈ ਹੈ ਉੱਥੇ ਬਾਕੀ ਕਿਸੇ ਵੀ ਸ਼ਹਿਰ ਤੁਸੀਂ ਅੰਦਾਜ਼ਾ ਲਾਓ ਆਮ ਆਦਮੀ ਪਾਰਟੀ ਕਿਤੇ ਵੀ ਕਲੀਅਰ ਕਿਤੇ ਵੀ ਕਲੀਅਰ ਮੈਨਡੇਟ ਆ ਆਮ ਆਦਮੀ ਪਾਰਟੀ ਨੂੰ ਨਾ ਲੁਧਿਆਣੇ 'ਚ ਨਾ ਜਲੰਧਰ 'ਚ ਨਾ ਸ਼੍ਰੀ ਅਮਰਸਰ ਸਾਹਿਬ 'ਚ ਮੈਨਡੇਟ ਨਹੀਂ ਮਿਲਿਆ ਲੋਕਾਂ ਨੇ ਨਕਾਰ ਤੇ ਰਿਜੈਕਟ ਕਰਦੇ ਹੁਣ ਤੋੜ-ਫੋੜ ਨਾਲ ਕੀ ਕਰਦੇ ਆ ਉਹ ਅਲੱਗ ਹੈ ਕਿਤੇ ਐਮਐਲਏ ਦੀਆਂ ਮੂਟਾਂ ਹੈਗੀਆਂ ਐ ਕਿਤੇ ਉਜਾਦਾ ਨੂੰ ਲਿਆਉਣਗੇ ਕਿਤੇ ਹੋਰ ਕੁਝ ਕਰਨਗੇ ਉਹ ਅਲੱਗ ਹੈ ਪਰ ਇੱਕ ਇਹ ਸਾਲ ਜਿਹੜਾ ਰਿਹਾ ਏ ਕਿ ਧਰਮ ਪਤਨੀਆਂ ਲਈ ਬੜਾ ਮਾੜਾ ਰਿਹਾ ਦੀ ਸ਼ੁਰੂਆਤ ਕਾਂਗਰਸ ਦੇ ਪ੍ਰਧਾਨ ਰਾਜਾ ਵੜ੍ਹੇਈ ਸਾਹਿਬ ਤੋਂ ਕੋਈ ਗਿੱਦੜਵਾਹੇ ਉਦੋਂ ਬਾਅਦ ਉਹ ਨਿਰੰਤਰ ਧਰਮ ਪਤਨੀਆਂ ਦਾ ਹਾਰਨਾ ਜਾਰੀ ਰਿਹਾ ਮੈਂ ਹੈਰਾਨ ਹੋ ਗਿਆ ਦੇਖੋ ਗੋਗੀ ਜੀ ਜਿਨ੍ਹਾਂ ਦੇ ਆ ਮਾ ਬਾਅਡ ਅਵਾਰਡ ਹੋਣ ਲਿਖਦੇ ਸੀ ਅੱਜ ਉੱਥੇ ਵੀ ਉਹਨਾਂ ਦੀ ਹਾਰ ਹੋਈ ਦੂਜੇ ਪਾਸੇ ਪੱਪੀ ਪ੍ਰਸ਼ਰ ਜਿਨ੍ਹਾਂ ਨੇ ਬਹੁਤ ਹੀ ਜ਼ਿਆਦਾ ਗੁੰਡਾਗਰਦੀ ਕੀਤੀ ਤੇ ਉਹਨਾਂ ਨੇ ਵੀ ਆਪਣੇ ਧਰਮ ਬਦਲੀ ਰਿਸੀਡ ਰਵਾ ਲਈ ਉਹ ਨਹੀਂ ਬਚਾ ਸਕੇ ਤੇ ਮੈਂ ਲੁਧਿਆਣੇ ਚ ਮੈਂ ਇਹ ਨਹੀਂ ਕਹਿੰਦਾ ਪਰ ਜਿੰਨੇ ਵੀ ਮੇਰੇ ਖਿਲਾਫ ਇਹ ਦੋ ਐਮਐਲਏ ਹੀ ਜ਼ਿਆਦਾ ਹਮੇਸ਼ਾ ਗੱਲਾਂ ਕਰਦੇ ਸੀ ਚਾਹੇ ਪੱਪੀ ਪ੍ਰਸ਼ਰ ਜੀ ਨੇ ਚਾਹੇ ਹੋਰ ਵੀ ਤੇ ਦੋਨਾਂ ਦੀਆਂ ਧਰਮ ਟਿਕਨੀਆਂ ਹਾਰ ਗਏ ਇਸੇ ਤਰੀਕੇ ਨਾਲ ਮਰੇ ਇਨਸਾਨ ਲੁਧਿਆਣੇ ਆਏ ਸੀ ਉਹਨਾਂ ਦੀ ਤਰਫ ਤੋਂ ਮੁਹਾਰਿਬ ਚਲੇ ਕਰਵੰਦ ਸਿੱਧੂ ਨੇ ਕਦੇ ਮੇਰੇ ਉਲਟੋਂ ਨਾ ਗੱਲ ਨੂੰ ਕੀਤੀ ਉਹਨਾਂ ਦੇ ਪੁੱਤਰ ਜਿੱਤੇ ਆ ਦੂਜੇ ਪਾਸੇ ਬੱਗਾ ਜੀ ਨੇ ਉਹਨਾਂ ਦਾ ਬੇਡਾ ਵੀ ਜਿੱਤੇ ਆ ਮੈਂ ਮੁਬਾਰਕਵਾਦ ਕਰਨਾ ਉਹਨਾਂ ਨੇ ਕਦੇ ਫालतू ਗੱਲ ਨਹੀਂ ਕੀਤੀ ਇਸ ਕਰਕੇ ਇਹ ਵੀ ਪਤਾ ਲੱਗਿਆ ਵੀ ਜਿਹੜਾ ਕੋਈ ਜ਼ਿਆਦਾ ਅੰਦਰ ਉੱਤਰ ਦੀਆਂ ਗੱਲਾਂ ਕਰਦਾ ਰਹੇ ਉਹਨਾਂ ਦੀਆਂ ਧਰਮਪਤਨੀਆਂ ਦੀਆਂ ਸੀਟਾਂ ਵੀ ਬਚ ਨਹੀਂ ਜਾਂਦੀ ਉਦੋਂ ਬਾਅਦ ਜੇ ਮੈਂ ਆਵਾਂ ਲੁਧਿਆਣੇ ਤੇ BJP پارٹی ਪਹਿਲੀ ਵਾਰ ਇਲੈਕਸ਼ਨਾਂ ਲੜੀਆਂ ਤੇ ਪਹਿਲੀ ਵਾਰ ਬਹੁਤ ਵਧੀਆ ਪਰਫਾਰਮੈਂਸ तकरीबन 20 ਸੀਟਾਂ ਜਿਹੜੀਆਂ ਉਹਨਾਂ ਨੇ ਜਿੱਤੀਆਂ ਜਦੋਂ ਅਜੇ ਅਕਾਲੀ ਦਲ ਤੇ BJP ਇਕੱਠੇ ਹੀ ਲੜਦੇ ਸੀ ਤਾਂ ਤੁਸੀਂ 10 ਸੀਟਾਂ ਦੇ ਇਸ ਵਾਰ ਅਸੀਂ ਇਕੱਲੇ ਲੜੇ ਆ ਨਵਾਂ ਸ਼ੁਰੂਆਤ ਸੀ ਕਵੇਂ ਕੈਂਡੀਡੇਟ ਸੀ ਤੇ ਅਸੀਂ 20 ਸੀਟਾਂ ਜਿਹੜੀਆਂ ਹਾਸਲ ਕੀਤੀਆਂ ਨੋ ਦਿਅਰਿੰਗ ਦੂਜੇ ਪਾਸੇ ਕਾਂਗਰਸ ਪਾਰਟੀ ਦਾ ਮੈਂ ਦੇਖ ਰਿਹਾ ਸੀ ਹੁਣੇ ਜਦੋਂ ਮੈਂ ਕਾਂਗਰਸ ਪਾਰਟੀ ਸੀ 63 63 ਸੀਟਾਂ ਜਿੱਤੀਆਂ ਸੀ ਕਾਂਗਰਸ ਪਾਰਟੀ ਨੇ ਪਿਛਲੀ ਵਾਰ ਜਦੋਂ ਬਲਕਾਂ ਸਿੰਘ ਸਿਲਵਰ ਸਾਹਿਬ ਮੇਅਰ ਸੀ ਅੱਜ ਉਹਨਾਂ ਦਾ ਅੰਕੜਾ ਡਬਲ ਤੋਂ ਵੀ ਥੱਲੇ ਗਏ ਨੇ ਉਹ ਅੱਜ ਉਹ 30 ਤੇ ਆ ਗਏ 30 ਸੀਟਾਂ ਬਚਾ ਸਕੇ 63 ਚੋਂ 30 ਤੇ ਅੰਦਾਜ਼ਾ ਲਾਓ ਤੁਸੀਂ ਕਿੱਥੇ ਵੱਡੀ ਗੱਲ ਵਟਾ ਜਿਹੜੀ ਉਹ ਲੁਧਿਆਣੇ ਕਾਂਗਰਸ ਦੀ ਜਿਹੜੀ ਹੋਈ ਹੈ ਤੇ ਇਸ ਤਰੀਕੇ ਨਾਲ ਜੇ ਮੈਂ ਗੱਲ ਕਰਾਂ ਸਾਡੀ 16 ਮੋਡ ਨੇ ਅਸੀਂ ਜਿੱਥੇ 20 ਪਹਿਲੇ ਨੰਬਰ ਤੇ 16 ਮੋਡ ਆ ਜਿੱਥੇ ਅਸੀਂ ਦੂਜੇ ਨੰਬਰ ਤੇ ਭਾਜਪਾ ਰਹੀ ਹੈ ਤੇ ਅਸੀਂ ਕਈ ਕਮੀਆਂ ਅਸੀਂ ਮੰਨਦੇ ਆ ਕਿ ਸਾਡੇ ਕੋਲ ਇੱਕ ਤਾਂ ਟਾਈਮ ਜਿਹੜਾ ਇਹ ਉਹ ਇਲੈਕਸ਼ਨ ਸਰਕਾਰ ਇਸ ਤਰੀਕੇ ਨਾਲ ਬਦਲਦੀ ਰਹੀ ਕੰਨੀ ਰਹੀ ਜਿਸ ਇਹ ਲੱਗਿਆ ਵੀ ਸ਼ਾਇਦ ਇਲੈਕਸ਼ਨ ਨਹੀਂ ਹੋਣੀ ਉਹਦੇ ਕਰਕੇ ਥੋੜਾ ਜਿਹਾ ਅਸਰ ਵੀ ਪਿਆ ਸਾਡੇ ਕੋਲ ਇੱਕ ਕੰਪੇਨ ਕਰਨ ਦਾ ਟਾਈਮ ਨਹੀਂ ਕੋਈ ਬਹਾਨੇ ਨਹੀਂ ਕਿ ਮੈਂ ਸੱਚਾਈ ਦੱਸਦਾ ਵੀ ਇਹ ਜਦੋਂ ਪਾਰਲੀਮੈਂਟ ਦੇ ਵਿੱਚ ਇਲੈਕਸ਼ਨ ਅਸੀਂ ਉਰੇਓ ਲੁਧਿਆਣਾ ਨੂੰ ਮੈਂ ਹਾਰਿਆ ਉਦੋਂ ਬਾਅਦ ਵੀ ਜਰੂਰ ਬੀਜਪੀ ਦੇ ਵਰਕਰ ਜਿਹੜਾ ਉਹਨਾਂ ਨੂੰ ਇਸ ਗੱਲ ਦਾ ਝਟਕਾ ਲੱਗਿਆ ਜਿਹਦਾ ਅਸਰ ਦੇਖਣ ਨੂੰ ਮਿਲਿਆ ਪਰ ਹੁਣ ਹਰ ਸੀਟ ਤੇ 95 ਦੇ 5 ਵੋਟ ਜਿੱਥੇ ਸਾਡੇ ਨਮੈਂਦੇ ਆ ਗਏ ਬੀਜਪੀ ਦੇ ਚਾਹੇ ਉਹ ਜਿੱਤੇ ਹੋਣ ਚਾਹੇ ਉਹ ਹਾਰੇ ਪਰ ਬੀਜਪੀ ਦੇ ਕੋਲ ਪਹਿਲੀ ਵਾਰ ਸਾਰੇ ਪੰਜਾਬ ਦੇ ਸ਼ਹਿਰਾਂ ਚ ਚੱਲ ਰਹੀ ਹੈ ਅਮਰਸਰ ਹੋਵੇ ਚਾਹੇ ਜਲੰਧਰ ਹੋਵੇ ਚਾਹੇ ਪਟਿਆਲਾ ਹੋਵੇ ਚਾਹੇ ਫਗਵਾੜਾ ਹੋਵੇ ਚਾਹੇ ਵਧਿਆਣਾ ਹੋਵੇ ਚਾਹੇ ਹੋਰ ਜਾਂ ਮਿਊਨਿਸਪਲ ਕਮੇਟੀਆਂ ਹੈ ਜਿਹੜੀਆਂ ਛੋਟੀਆਂ ਉੱਥੇ ਹੁਣ ਹਰ ਕਵਾਡ ਦੇ ਬੀਜਪੀ ਕੋਲ ਆਪਣਾ ਨਮੈਂਦਾ ਆ ਗਿਆ ਹੁਣ ਪਤਾ ਲੱਗੂਗਾ ਜਦੋਂ ਅਸੀਂ ਆਪਣੇ ਚਿਹਰੇ ਦੇ ਦਿੱਤੇ ਠੀਕ ਹਨ ਪਰ ਟਾਈਮ ਬਹੁਤ ਥੋੜਾ ਸੀ 5-10 ਦਿਨ ਦਾ ਟਾਈਮ ਵੀ ਬਚਿਆ ਨਹੀਂ ਸੀ ਕਈਆਂ ਨੇ ਪੀਪਲ ਰੱਦ ਕਰਨ ਦੀ ਉਧਰ ਜੋਰ ਲੱਗ ਗਿਆ ਕਈਆਂ ਦੀਆਂ ਵੋਟਾਂ ਗਿਆ ਉੱਪਰ ਸੀ ਉਹ ਤੇ ਜੋਰ ਲੱਗਿਆ ਰਿਹਾ ਕਈਆਂ ਨੂੰ ਚੱਕ ਚੱਕਈ ਕੈਂਡੀਡੇਟ ਸਾਡੇ ਬਹੁਤ ਨੇ ਜਿਹੜੇ ਚਾਰ-ਚਾਰ ਦਿਨ ਤਣੇ ਨੇ ਘਰੋਂ ਭਜਾਈ ਰੱਖੇ ਜਿਹੜੇ ਮੀਨ ਵਰਕਰ ਸੀ ਉਹਨਾਂ ਨੂੰ ਡਰਾ ਕੇ ਟੈਲੀਫੋਨ ਐਸਚੋ ਰੋਜ਼ ਕਰਦੇ ਸੀ ਕਿ ਬਿਲਕੁਲ ਤੁਸੀਂ ਜੇ ਕੈਂਪੇਨ ਕਰੋਗੇ ਤਾਂ ਅਸੀਂ ਤੁਹਾਡੇ ਤੇ ਆ ਪਰਚਾ ਪਾਵਾਂਗੇ ਬਹੁਤ ਕੁਝ ਹੋ ਜਾਵੇ ਚਲੋ ਉਹ ਗੱਲਾਂ ਬਾਅਦ ਚ ਕਰਾਂਗੇ ਪਰ ਹਰ ਸੀਟ ਤੇ ਹੁਣ ਸਾਡੇ ਕੋਲ ਸਾਡੀ ਵਿਚਾਰਧਾਰਾ ਤੇ ਸਾਡੇ ਕੰਮ ਕਰ ਰੱਖਣ ਵਾਲਾ ਬੰਦਾ ਆ ਗਿਆ ਹੁਣ ਅਸੀਂ ਦੱਸ ਸਕਦੇ ਆਂ ਵੀ ਸੈਂਟਰਲ ਸਰਕਾਰ ਆਮ ਲੋਕਾਂ ਲਈ ਕੀ ਕੀ ਗੱਲ ਅਸੀਂ ਤਾਂ ਕਰਦੇ ਸੀ ਪਹਿਲਾਂ ਪਰ ਹੁਣ ਹਰ ਵਾਰਡ ਲੈਵਲ ਤੇ ਸਾਡਾ ਨਮਾਇੰਦਾ ਹੈ ਜਿਹੜਾ ਹੁਣ 95 ਬੰਦੇ ਲੁਧਿਆਣੇ ਚ ਨਾਲ ਇੱਕ ਟੀਮ ਤਿਆਰ ਹੋ ਗਈ ਠੀਕ ਆ ਸਾਡੇ ਮੰਡਲ ਪ੍ਰਦਾਨ ਬੋਰਡ ਪ੍ਰਦਾਨ ਕਮੇਟੀਆਂ ਡਿਸਟ੍ਰਿਕਟ ਬਾਡੀਆਂ ਸਾਰੀਆਂ ਹੈਗੀਆਂ ਪਰ ਜਿਹੜਾ ਇਹਨਾਂ ਦਾ ਰੋਲ ਰਹੇਗਾ ਮੈਂ ਇੱਕ ਬੇਨਤੀ ਕਰਦਾ ਸਾਰੇ 95 ਬਾਡਾਂ ਤੇ ਲੁਧਿਆਣਾ ਦੇ ਵੀ ਜਲੰਧਰ ਵੀ ਸ਼੍ਰੀ ਅਮਰਸਰ ਸਾਹਿਬ ਪਟਿਆਲਾ ਜਿੱਥੇ ਹੋਰ ਵੀ ਲੱਖੇ ਹੋਈਏ ਹੁਣ ਤੁਹਾਡਾ ਰੋਲ ਆਪੋਜੀਸ਼ਨ ਦਾ ਹੈ ਹੁਣ ਬੜੇ ਤਕੜੇ ਹੋ ਕੇ ਤੁਸੀਂ ਜਿੱਤੇ ਹੋਏ ਚਾਹੇ ਹਾਰੇ ਹੋ ਤੁਸੀਂ ਹਰ ਚੀਜ਼ ਮੁੱਦਾ ਜਿਹੜਾ ਸਰਕਾਰ ਦੇ ਉਲਟ ਕੰਮ ਤੋਂ ਹੀ ਆਪਣੀ ਜੁਬੇ ਕਿਉਂਕਿ ਤੁਹਾਡੀ ਸ਼ੁਰੂਆਤ ਹੋ ਗਈ ਟੀਮਾਂ ਤੁਹਾਡੇ ਕੋਲ ਆ ਗਈਆਂ ਤੁਹਾਨੂੰ ਪਤਾ ਤੁਹਾਡੇ ਲਈ ਕਿਲੇ ਕਿਲੇ ਕੰਮ ਕੀਤਾ ਕੰਮ ਤੋਂ ਹੀ ਆਪਣਾ ਜਿਹੜਾ ਹੈ ਉਹ ਆਪਣੇ ਆਪਣੇ ਵਾਰਚ ਲੱਗ ਜਾਓ ਜੋ ਸਰਕਾਰ ਸਰਕਾਰ ਤਾਂ ਉਹੀ ਆ ਨਾ ਸਰਕਾਰ ਤਾਂ 3 ਸਾਲ ਤੋਂ ਵੀ ਚੱਲ ਰਹੀ ਹੈ ਉਹੀ ਆ ਹਰ ਚੀਜ਼ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਉਹਦੇ ਉੱਤੇ ਮੀਡੀਆ ਚ ਆਓ ਆਪਣੇ ਫੇਸਬੁੱਕਾਂ ਤੇ ਆਓ ਲਾਈਵ ਕਰੋ ਜਿੱਥੇ ਗੰਦ ਦੇ ਢੇਰ ਲੱਗਦੇ ਆ ਉਹ ਦਿਖਾਓ ਜੋ ਜੋ ਇਹਨਾਂ ਨੇ ਵਾਅਦੇ ਕੀਤੇ ਆ ਇਸ ਇਲੈਕਸ਼ਨ 'ਚ ਆਪਣੇ ਆਪਣੇ ਕਾਂਸਲ ਦੀ ਕਿਉਂਕਿ ਇਹ ਕਹਿੰਦੇ ਸੀ ਸਾਡੀ ਸਰਕਾਰ ਅਸੀਂ ਆਹ ਕਰਾਂਗੇ ਅਸੀਂ ਆਹ ਕਰਾਂਗੇ ਅਸੀਂ ਆਹ ਕਰਾਂਗੇ ਹੁਣ ਉਹ ਸਾਰੀਆਂ ਚੀਜ਼ਾਂ ਰੋਜ਼ ਲੋਕਾਂ ਮੂਰੇ ਅਜ਼ਾਕਰ ਕਰੋ ਜਿਹੜੀ ਜਿਹੜੀ ਚੀਜ਼ ਇਹਨਾਂ ਨੇ ਕਹੀ ਸੀ ਨਹੀਂ ਹੋ ਰਹੀ